ਰੂਪ ਨਹੀਂ ਲੈਣਾ। ਦੁੱਖ ਆਵੇ ਤੇ ਗੁਰੂ ਦੇ ਚਰਨ ਘੁੱਟ ਕੇ ਪਕੜਨੇ ਨੇ। ਮੇਰੀ ਫਿਰ ਬੇਨਤੀ ਸੁਣੋ, ਇੱਕ ਬਚਨ ਹੋਰ ਆਪ ਨਾਲ ਸਾਂਝਾ ਕਰਨਾ। ਗੁਰੂ ਨਾਨਕ ਸਾਹਿਬ ਜੀ ਦੇ ਦੋ ਸ਼ਲੋਕ ਨੇ ਰਾਗ ਮਾਘ ਦੀ ਵਾਰ ਵਿੱਚ। ਪਹਿਲੇ ਸ਼ਲੋਕ ਵਿੱਚ ਤਾਂ ਗੁਰਮੁਖੋ ਅੱਤ ਦਾ ਸੁੱਖ ਦੱਸਿਆ, ਅੱਤ ਦਾ। ਦੂਜੇ ਸ਼ਲੋਕ ਵਿੱਚ ਅੱਤ ਦਾ ਦੁੱਖ ਦੱਸਿਆ ਹੈ। ਪਰ ਸੱਚ ਇਹ ਵੇ, ਅੱਤ ਦੇ ਸੁੱਖ ਵਿੱਚ ਵੀ ਵਾਹਿਗੁਰੂ ਜੀ ਤੁਹਾਡੀ ਯਾਦ ਨਾ ਭੁੱਲੇ, ਤੇ ਮਹਾਰਾਜ ਕਹਿੰਦੇ ਨੇ ਅੱਤ ਦੇ ਦੁੱਖ ਵਿੱਚ ਵੀ ਤੁਹਾਡੀ ਯਾਦ ਨਾ ਭੁੱਲੇ। ਇਹ ਸ਼ਲੋਕ ਹੈ ਮਹਾਰਾਜ ਜੀ ਦਾ, ਨਦੀਆਂ ਹੋਵਹਿ ਧੇਣੂਆਂ। ਗੁਰੂ ਨਾਨਕ ਸਾਹਿਬ ਜੀ, ਅਸੀਂ ਧੇਨੂ ਸ਼ਬਦ ਇੱਕ ਵਰਤਨੇ ਆ, ਗਾਂ ਕਹਿੰਦੇ ਆ, ਧੇਨੂਆਂ। ਇਹਦਾ ਮਤਲਬ ਹੋ ਗਿਆ ਜਿੰਨੀਆਂ ਨਦੀਆਂ ਨੇ ਇਹ ਗਾਵਾਂ ਬਣ ਜਾਣ। ਗਾਵਾਂ ਦਾ ਭਾਵ ਅਰਥ ਹੈ ਨਦੀਆਂ ਦਾ ਪਾਣੀ ਦੁੱਧ ਦਾ ਪ੍ਰਵਾਹ ਬਣ ਜਾਏ, ਇਹ ਸਾਰੀਆਂ ਨਦੀਆਂ ਦੁੱਧ ਬਣ ਜਾਣ। ਤੇ ਸੱਚ ਇਹ ਵੇ ਜਿੰਨੇ ਪਾਣੀ ਦੇ ਚਸ਼ਮੇ ਨੇ ਇਹ ਸਾਰੇ ਦੇ ਸਾਰੇ ਪਾਣੀ ਦੇ ਚਸ਼ਮੇ ਗੁਰਮੁਖੋ ਇਹ ਘਿਓ ਬਣ ਜਾਣ। ਮੇਰੀ ਬੇਨਤੀ ਸੁਣਿਓ, ਅੱਤ ਦਾ ਸੁੱਖ, ਸਾਰੀਆਂ ਨਦੀਆਂ ਦੁੱਧ ਬਣ ਜਾਣ, ਸਾਰੇ ਜਿਹੜੇ ਚਸ਼ਮੇ ਨੇ ਪਾਣੀ ਦੇ ਇਹ ਘਿਓ ਬਣ ਜਾਣ, ਸਾਰੀ ਜ਼ਮੀਨ ਦੀ ਜਿਹੜੀ ਮਿੱਟੀ ਹੈ ਸ਼ੱਕਰ ਬਣ ਜਾਏ, ਪਹਾੜ ਜਿਹੜੇ ਨੇ ਸੋਨੇ ਤੇ ਚਾਂਦੀ ਦੇ ਬਣ ਜਾਣ, ਇਹਦੇ ਉੱਪਰ ਜਿਹੜੇ ਰੁੱਖ ਨੇ ਉਹਨਾਂ ਉੱਪਰ ਲਾਲ ਹੀਰੇ ਮੋਤੀ ਜੜੇ ਹੋਣ। ਪਰ ਵਾਹਿਗੁਰੂ ਜੀ ਇੰਨਾ ਸੁੱਖ ਸਾਨੂੰ ਦੇ ਦਿਓ, ਪਰ ਇਸ ਸੁੱਖ ਦੇ ਮੋਹ 'ਚ ਪੈ ਕੇ ਕਿਤੇ ਤੇਰਾ ਸਿਮਰਨ ਨਾ ਭੁੱਲ ਜਾਏ। ਮਿਹਰ ਕਰੀ ਮੈਨੂੰ ਸੁੱਖ ਵਿੱਚ ਵੀ ਤੇਰੀ ਸੁੱਖ ਦੀ ਯਾਦ ਰਹੇ। ਇਹ ਬਚਨ ਹੈ, ਨਦੀਆਂ ਹੋਵਹਿ ਧੇਣੂਆਂ, ਸੁਮ ਹੋਵੈ ਦੁੱਧ ਘੀਓ। ਇੱਥੇ ਸੁਮ ਦਾ ਲਫ਼ਜ਼ੀ ਅਰਥ ਹੈ ਜੀ ਚਸ਼ਮੇ, ਇਹ ਸਮੁੰਦਰ ਨਹੀਂ। ਨਦੀਆਂ ਹੋਵਹਿ ਧੇਣੂਆਂ, ਸੁਮ ਹੋਵੈ ਦੁੱਧ ਘੀਓ, ਸਗਲੀ ਧਰਤੀ ਸ਼ੱਕਰ ਹੋਵੈ, ਖੁਸ਼ੀ ਕਰੈ ਨਿਤ ਜੀਓ। ਪਰਬਤ ਸੋਨਾ ਰੂਪਾ ਹੋਵੈ, ਹੀਰੇ ਲਾਲ ਜੜਾਓ। ਇੰਨਾ ਸੁੱਖ ਹੋਵੇ ਪਰ ਮਿਹਰ ਕਰੀ ਭੀ ਤੂੰ ਹੈ ਸਾਲਾਹਣਾ, ਆਖਣ ਲਹੇ ਨਾ ਚਾਉ। ਹੇ ਸੱਚੇ ਪਾਤਸ਼ਾਹ, ਮੈਂ ਆਪ ਜੀ ਦੀ ਹੀ ਸਲੋਥਾ ਕਰਾਂ, ਇਹ ਸੁੱਖ ਨੂੰ ਵੇਖ ਕੇ ਕਿਤੇ ਵਾਹਿਗੁਰੂ ਜੀ ਤੁਸੀਂ ਨਾ ਭੁੱਲ ਜਾਓ, ਇਹ ਸੁੱਖ ਬਿਮਾਰੀ ਨਾ ਬਣ ਜਾਏ। ਸੁੱਖ ਦਿੱਤਾ ਹੈ ਪਰ ਮਿਹਰ ਕਰਿਓ, ਭੀ ਤੂੰ ਹੈ ਸਾਲਾਹਣਾ, ਆਖਣ ਲਹੇ ਨਾ ਚਾਉ। ਹੁਣ ਇਸੇ ਹੀ ਪਵਿੱਤਰ ਪੌੜੀ ਨਾਲ ਇੱਕ ਹੋਰ ਸ਼ਲੋਕ ਹੈ, ਉਸ ਵਿੱਚ ਗੁਰੂ ਨਾਨਕ ਸਾਹਿਬ ਨੇ ਅੱਤ ਦੇ ਦੁੱਖ ਦਾ ਜ਼ਿਕਰ ਕੀਤਾ। ਮੈਂ ਤਾਂ ਅਰਜ਼ ਕੀਤੀ ਗੁਰਮੁਖੋ, ਗੁਰੂ ਸਾਹਿਬ ਮਿਹਰ ਕਰਨ ਸਿੱਖ ਸੁੱਖ ਵਿੱਚ ਹੰਕਾਰੀ ਨਾ ਹੋਵੇ ਤੇ ਦੁੱਖ ਦੇ ਵਿੱਚ ਡਿਪਰੈਸ਼ਨ 'ਚ ਕਦੀ ਨਾ ਜਾਏ।
ਦੁੱਖ ਵਿੱਚ ਆਪਣਾ ਸੰਤੁਲਨ ਨਾ ਖੋ ਲੈ। ਹਜ਼ੂਰ ਦਾ ਦੂਸਰਾ ਬਚਨ, ਜੇ ਦੇਖ ਹੈ ਦੁੱਖ ਲਾਈਐ। ਇਹਦੇ ਅਰਥ ਥੋੜੇ ਜਿਹਾ ਆਪਾਂ ਕਰਾਂਗੇ ਵੀ ਉਹੀ ਤਾਂ ਪ੍ਰਮਾਣ ਸਿੱਧਾ ਸਮਝ ਪੈ ਜਾਂਦਾ। ਜੇ ਮੰਨ ਲਓ ਮੇਰੇ ਸਰੀਰ ਨੂੰ ਕੋਈ ਬਿਮਾਰੀ ਲੱਗ ਜਾਏ, ਜੇ ਦੇਖ ਹੈ, ਦੇਹ ਦਾ ਅਰਥ ਕਾਇਆ, ਜੇ ਦੇਖ ਹੈ ਦੁੱਖ ਲਾਈਐ, ਸਰੀਰ ਨੂੰ ਦੁੱਖ ਲੱਗ ਜਾਏ, ਰੋਗ ਲੱਗ ਜਾਏ, ਪਾਪ ਗ੍ਰਹਿ ਦੋਏ ਰਾਹ। ਸੁਣਿਓ, ਪਾਪ ਗ੍ਰਹਿ ਦੋਏ ਰਾਹੋ, ਇਹਦਾ ਅਰਥ ਹੈ ਦੋ ਗ੍ਰਹਿ ਜਿਹੜੇ ਰਾਹੂ ਤੇ ਕੇਤੂ ਨੇ, ਇਹ ਵੀ ਮੇਰੇ ਵਿਰੋਧ ਵਿੱਚ ਚੱਲਣ। ਇਹਦਾ ਭਾਵ ਅਰਥ ਆਪਾਂ ਜੋਤਿਸ਼ ਵੱਲ ਨਹੀਂ ਲੈਣਾ, ਇਹਦਾ ਭਾਵ ਅਰਥ ਹੈ ਸਮਾਂ ਵੀ ਇੰਨਾ ਮਾੜਾ ਆ ਜਾਏ, ਹਰ ਚੀਜ਼ ਮੇਰੇ ਵਿਪਰੀਤ ਹੋ ਜਾਏ, ਕਿਉਂਕਿ ਸਮਾਂ ਹੁੰਦਾ ਹੈ ਨਾ ਜੀ, ਇਹ ਵਕਤ ਹੈ। ਦਾਸ ਨੇ ਕਈ ਵਾਰੀ ਬੇਨਤੀ ਕੀਤਾ, ਸੰਗਤਾਂ ਨੇ ਕਾਫੀ ਜ਼ਿਆਦਾ ਉਸ ਲਫ਼ਜ਼ ਦੇ, ਇਹ ਉਸ ਸ਼ਬਦ ਦੇ ਕਲਿੱਪ ਬਣਾਏ। ਮੈਂ ਇੱਕ ਵਾਰੀ ਕਿਹਾ ਸੀ ਕਿ ਕਦੀ ਵੀ ਕਿਸੇ ਇਨਸਾਨ ਤੇ ਦੁੱਖ ਦਾ ਸਮਾਂ ਆਵੇ, ਗੁਰਮੁਖੋਂ ਨੂੰ ਵੇਖ ਕੇ ਖੁਸ਼ ਨਹੀਂ ਹੋਣਾ। ਮੰਨ ਲਓ ਦੁੱਖ ਆ ਗਿਆ, ਮੁਸੀਬਤ ਆ ਗਈ, ਉਹ ਦੁੱਖ ਸਰੀਰਕ ਤੌਰ ਤੇ, ਬਿਜ਼ਨਸ ਦੇ ਤੌਰ ਤੇ, ਇੱਥੋਂ ਤੱਕ ਕਿ ਜੀਵਨ ਦੇ ਤੌਰ ਤੇ ਵੀ। ਫਿਰ ਬੇਨਤੀ ਹੈ, ਕਦੀ ਵੀ ਕਿਸੇ ਦੇ ਦੁੱਖ ਨੂੰ ਵੇਖ ਕੇ, ਉਸ ਸਮੇਂ ਨੂੰ ਵੇਖ ਕੇ ਖਸੀਏ ਨਾ, ਕਿਉਂਕਿ ਸਮੇਂ ਦੀਆਂ ਅੱਖਾਂ।